ਇਸ ਵੇਲੇ ਦੀ ਬੜੀ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਅਟਾਰੀ ਰੋਡ ਦੇ ਉੱਤੇ ਇੱਕ ਭਿਆਨਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਤਿੰਨ ਨੌਜਵਾਨ ਜਿਹੜੇ ਨੇ ਉਹਨਾਂ ਦੀ ਜਾਨ ਚਲੀ ਗਈ ਹੈ। ਤਾਂ ਦੋ ਨੌਜਵਾਨਾਂ ਨੂੰ ਗੰਭੀਰ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਤੇਜ਼ ਰਫ਼ਤਾਰ ਦਾ ਜਿਹੜਾ ਕਹਿਰ ਹੈ ਉਹ ਵੇਖਣ ਨੂੰ ਮਿਲਿਆ। ਤੇਜ਼ ਰਫ਼ਤਾਰ ਕਰੇਟਾ ਗੱਡੀ ਆ ਰਹੀ ਸੀ, ਜੋ ਕਿ ਸਿੱਧੀ ਆ ਕੇ ਟਰਾਲੀ ਦੇ ਵਿੱਚ ਵੱਜਦੀ ਹੈ। ਤਾਂ ਦੋਵਾਂ ਦੀ ਟੱਕਰ ਇੰਨੀ ਜ਼ਬਰਦਸਤ ਹੁੰਦੀ ਹੈ ਕਿ ਟਰੈਕਟਰ ਸੜਕ ਦੇ ਉੱਤੇ ਹੀ ਪਲਟ ਜਾਂਦਾ ਹੈ। ਤਾਂ ਤਸਵੀਰਾਂ ਜੋ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਸਵੀਰਾਂ ਵੇਖ ਸਕਦੇ ਹੋ। ਮੌਕੇ ਦੇ ਉੱਤੇ ਹਾਦਸਾ ਇੰਨੀ ਕਿ ਜ਼ਬਰਦਸਤ ਹੋਇਆ ਕਿ ਮੌਕੇ ਦੇ ਉੱਤੇ ਹੀ ਤਿੰਨ ਨੌਜਵਾਨਾਂ ਦੀ ਜਾਨ ਚਲੇ ਗਈ ਹੈ। ਉਹ ਦੋ ਨੌਜਵਾਨ ਜੋ ਜ਼ਖਮੀ ਦੱਸੇ ਜਾ ਰਹੇ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ। ਤਾਂ ਮੌਕੇ ਦੇ ਉੱਤੇ ਲੋਕਾਂ ਦੇ ਵੱਲੋਂ ਵੀ ਕਿਹਾ ਗਿਆ, ਜੋ ਕਰੇਟਾ ਗੱਡੀ ਸੀ ਉਹ ਬੜੀ ਤੇਜ਼ ਰਫ਼ਤਾਰ ਦੇ ਵਿੱਚ ਆ ਰਹੀ ਸੀ, ਜੋ ਕਿ ਆ ਕੇ ਸਿੱਧੀ ਟਰਾਲੀ ਦੇ ਵਿੱਚ ਵੱਜਦੀ ਹੈ। ਤਾਂ ਮੌਕੇ ਦੇ ਉੱਤੇ ਗੱਡੀ ਚਕਨਾਚੂਰ ਹੋ ਜਾਂਦੀ ਹੈ। ਸੜਕ ਦੇ ਉੱਤੇ ਟਰੈਕਟਰ ਜੋ ਨੇ ਉਹ ਪਲਟ ਜਾਂਦਾ ਹੈ, ਤਾਂ ਗੱਡੀ ਜਿਹੜੀ ਨੇ ਉਹ ਪੂਰੀ ਤਰ੍ਹਾਂ ਖਤਮ ਹੋ ਗਈ ਹੈ। ਤਾਂ ਤਸਵੀਰਾਂ ਵੇਖ ਸਕਦੇ ਹੋ, ਗੱਡੀ ਦੇ ਕੱਲੇ-ਕੱਲੇ ਹਿੱਸੇ ਜੋ ਨੇ ਉਹ ਅਲੱਗ ਹੋ ਚੁੱਕੇ ਨੇ। ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਗੱਡੀ ਕਿੰਨੀ ਕੁ ਤੇਜ਼ ਹੋਏਗੀ, ਗੱਡੀ ਦੀ ਰਫ਼ਤਾਰ ਕਿੰਨੀ ਤੇਜ਼ ਹੋਏਗੀ। ਔਰ ਦੱਸ ਦਈਏ ਕਿ ਹਾਦਸਾ ਇੰਨਾ ਜ਼ਬਰਦਸਤ ਹੋਇਆ, ਕਰੇਟਾ ਗੱਡੀ ਔਰ ਟਰਾਲੀ ਦੀ ਟੱਕਰ ਜਦ ਹੁੰਦੀ ਹੈ ਤਾਂ ਮੌਕੇ ਦੇ ਉੱਤੇ ਜੋ ਖੜਾਕਾ ਹੈ ਉਹ ਇੰਨੀ ਜ਼ੋਰ ਦੀ ਹੁੰਦਾ ਹੈ ਕਿ ਆਲੇ ਦੁਆਲੇ ਦੇ ਲੋਕ ਜੋ ਨੇ ਉਹ ਵੀ ਆਵਾਜ਼ ਸੁਣ ਕੇ ਜੋ ਨੇ ਸਹਿਮ ਜਾਂਦੇ ਨੇ। ਤਾਂ ਮੌਕੇ ਦੇ ਉੱਤੇ ਤੇਜ਼ ਰਫ਼ਤਾਰ ਦੇ ਨਾਲ ਜੋ ਇਹ ਹਾਦਸਾ ਤੁਸੀਂ ਵੇਖ ਸਕਦੇ ਹੋ, ਜਿਸ ਦੇ ਵਿੱਚ ਤਿੰਨ ਨੌਜਵਾਨਾਂ ਦੀ ਜਾਨ ਜਿਹੜੀ ਉਹ ਚਲੇ ਗਈ ਹੈ। ਤੇ ਤੇਜ਼ ਰਫ਼ਤਾਰ ਚਲਾਉਣ ਦੇ ਕਾਰਨ ਹੀ ਲਗਾਤਾਰ ਹੀ ਇਹੋ ਜਿਹੇ ਹਾਦਸੇ ਹੁੰਦੇ ਨੇ। ਤਾਂ ਦੱਸ ਦਈਏ ਕਿ ਪ੍ਰਸ਼ਾਸਨ ਦੇ ਵੱਲੋਂ ਵੀ ਲੋਕਾਂ ਨੂੰ ਕਿਹਾ ਜਾਂਦਾ ਹੈ ਕਿ ਬਾਈ ਤੇਜ਼ ਰਫ਼ਤਾਰ ਗੱਡੀਆਂ ਨਾ ਚਲਾਓ। ਥਾਂ ਥਾਂ ਦੇ ਉੱਤੇ ਪ੍ਰਸ਼ਾਸਨ ਦੇ ਵੱਲੋਂ ਸਪੀਡ ਬੋਰਡ ਵੀ ਲਗਾਏ ਹੁੰਦੇ ਨੇ, ਸੜਕਾਂ ਦੇ ਹਿਸਾਬ ਦੇ ਨਾਲ ਸਪੀਡ ਲਿਮਿਟ ਵੀ ਲਿਖੀ ਹੁੰਦੀ ਹੈ, ਪਰ ਫਿਰ ਵੀ ਲੋਕ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੇ ਔਰ ਤੇਜ਼ ਰਫ਼ਤਾਰ ਜੋ ਗੱਡੀਆਂ ਨੇ ਉਹ ਚਲਾਉਂਦੇ ਨੇ, ਜਿਸ ਕਰਕੇ ਇਹੋ ਜਿਹੇ ਹਾਦਸੇ ਹੋ ਜਾਂਦੇ ਨੇ। ਤਾਂ ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਇਹੋ ਕਹਾਂਗੇ, ਬਾਈ ਤੁਸੀਂ ਵੀ 5-10 ਮਿੰਟ ਕਿਤੇ ਜਾ ਰਹੇ ਹੋ ਤਾਂ ਲੇਟ ਹੋ ਜਾਓ, ਪਰ ਆਪਣੀ ਸਪੀਡ ਜੋ ਹੈ ਉਹ ਤੇਜ਼ ਨਾ ਕਰੋ, ਤੇਜ਼ ਰਫ਼ਤਾਰ ਦੇ ਵਿੱਚ ਗੱਡੀਆਂ ਨਾ ਚਲਾਓ। ਤਾਂ ਵੇਖ ਸਕਦੇ ਹੋ, ਤੇਜ਼ ਰਫ਼ਤਾਰ ਦੇ ਕਾਰਨ ਤਿੰਨ ਘਰਾਂ ਦੇ ਜੋ ਚਿਰਾਗ ਨੇ ਉਹ ਬੁਝ ਗਏ ਨੇ। ਤਿੰਨ ਘਰਾਂ ਦੇ ਨੌਜਵਾਨ ਜੋ ਸੀ, ਤਿੰਨ ਨੌਜਵਾਨਾਂ ਦੀ ਮੌਕੇ ਦੇ ਉੱਤੇ ਮੌਤ ਹੋ ਗਈ ਹੈ। ਤਾਂ ਆਸੇ-ਪਾਸੇ ਦੇ ਲੋਕਾਂ ਦੇ ਵੱਲੋਂ ਵੀ ਕਹਿਣਾ ਹੈ ਕਿ ਜੋ ਖੜਾਕਾ ਹੋਇਆ ਸੀ ਇੰਨਾ ਜ਼ਬਰਦਸਤ ਹੋਇਆ ਸੀ, ਐਕਸੀਡੈਂਟ ਇੰਨਾ ਹਾਦਸਾ ਇੰਨਾ ਕਿ ਤੇਜ਼ ਹੋਇਆ ਸੀ ਕਿ ਲੋਕ ਵੀ ਉਸ ਦੀ ਆਵਾਜ਼ ਸੁਣ ਕੇ ਸਹਿਮ ਗਏ ਨੇ। ਤਾਂ ਵੇਖ ਸਕਦੇ ਹੋ, ਸੜਕ ਦੇ ਉੱਤੇ ਇੱਕ ਪਾਸੇ ਕਰੇਟਾ ਗੱਡੀ ਪਈ ਹੈ ਜੋ ਟਰਾਲੀ ਦੇ ਵਿੱਚ ਜਾ ਕੇ ਵੱਜਦੀ ਹੈ ਔਰ ਮੌਕੇ ਦੇ ਉੱਤੇ ਟਰਾਲੀ ਜਿਹੜੀ ਹੈ ਉਹ ਸੜਕ ਦੇ ਉੱਤੇ ਪਲਟ ਜਾਂਦੀ ਹੈ। ਤਾਂ ਲੋਕਾਂ ਦਾ ਜਿਹੜਾ ਜਮਾਵੜਾ ਹੈ ਉਹ ਵੀ ਇਕੱਠ ਹੁੰਦਾ ਵੇਖ ਸਕਦੇ ਹੋ। ਲੋਕਾਂ ਤੇ ਆਉਣ ਜਾਣ ਵਾਲੀਆਂ ਗੱਡੀਆਂ ਵੀ ਰੁਕ ਰੁਕ ਕੇ ਇਹ ਚੀਜ਼ਾਂ ਨੂੰ ਵੇਖ ਰਹੀਆਂ ਨੇ। ਤਾਂ ਇਸ ਹਾਦਸੇ ਨੂੰ ਵੇਖ ਕੇ ਹਰ ਕੋਈ ਜਿਹੜਾ ਹੈ ਮੌਕੇ ਦੇ ਉੱਤੇ ਸਹਿਮ ਗਿਆ ਹੈ।